ਕਾ ਤੌ ਕਰਦਾ ਨਾ ਸਰ ਪੈਸਾ ਪੜਨਾ ਨਹੀਂ ਚਾਹੀਦਾ ਕੁਝ ਆ ਜਿੰਨੇ ਆਣਾ ਹੋਰ ਦੇਈਆਂ ਯਾਰ ਤੁਹਾਨੂੰ ਜਿੱਥੇ ਨਾ ਯਾਰ ਤੋੜਾ ਨਾ ਆਪਣੀ ਸਰ ਬਸ ਅਭੀ ਸਿਰ ਸੁਰ ਕਟਾਉਣ ਚੱਲ ਜਾਨਦਾ ਚੱਲ ਨਹੀਂ ਹੋਣੀ ਆ ਨਹੀਂ ਹੋਣੀ ਉਹ ਮੈਂ ਕੀ ਕਰੀਆ ਕਰਾਣਾ ਤਾਂ ਬਾਈ ਬਾਬਾ ਜੀ ਸਾਹਮਣੇ ਬਸ ਮੈਂ ਰਸੂਰਪੁਰ ਕਲਰ ਦਾ ਰਹਿਣ ਵਾਲਾ ਆ ਜੀ ਮੇਰੇ ਨਾਲ ਇਹ ਜਗਾ ਮੈਂ ਲਈ ਹੀ 8 ਲੱਖ ਦੀ ਜਿਸ ਚੋ 7 ਲੱਖ ਰੁਪਿਆ ਜਾ ਚੁੱਕਾ ਹੈ 1 ਲੱਖ ਰੁਪਿਆ ਬਾਕੀ ਆ ਇਹ ਰਜਿਸਟਰੀ ਲੋਕ ਨਹੀਂ ਕਰਕੇ ਦੇਂਦੇ ਮਾਲਕ ਨੂੰ ਰਜਿਸਟਰੀ ਕਰਕੇ ਨਹੀਂ ਦੇ ਰਿਹਾ ਵਿੱਚ ਪੰਡਤ ਨੂੰ ਪਤਾ ਹੁੰਦਿਆਂ ਸੁਣਦਿਆਂ ਇਹਨੇ 1.5 ਲੱਖ ਦਾ ਪਿਆ ਨਾ ਉਹਨਾਂ ਨੇ ਕਰ ਕਰਵਾ ਕਰਵਾਇਆ ਤੇ ਕੋਲੋਂ ਪੰਡਤ ਕੋਲੋਂ ਤੇ 1.5 ਲੱਖ ਰੁਪਇਆ ਦੇਤਾ ਬਿਨਾ ਪੁੱਛਿਆ ਤੇ ਹੁਣ ਇਹ ਕਹਿੰਦਾ ਕਿ ਮੈਨੂੰ ਅੱਧੀ ਜਗ੍ਹਾ ਦੇ ਦੋ ਪੰਡਤ ਨੇ ਸਾਰਾ ਕੁਸੂਰ ਆ ਇਹ ਪੰਡਤ ਦੀ ਮੌਤ ਬੇਰ ਬਣਿਆ ਪੰਡਤ ਨੇ ਮੇਰੇ ਘਰ ਨਿਹੰਗ ਬੁਲਾ ਕੇ ਤੋੜ ਫੋੜ ਕਰਵਾਈ ਆ ਜੀ ਕਾਫੀ ਨੁਕਸਾਨ ਕਰੀ ਆ ਜੀ ਪੰਡਤ ਦਾ ਵਿੱਚ ਰੋਲ ਕੀ ਆ ਪੰਡਤ ਨੂੰ ਪਤਾ ਹੀ ਅੱਧੀ ਪੰਡਤ ਨੂੰ ਪਤਾ ਹੀ ਕਿ 7 ਲੱਖ ਰੁਪਇਆ ਇਹਨਾਂ ਦੀ ਜਗ੍ਹਾ ਤੇ ਗਿਆ ਆਇਆ ਫਿਰ ਵੀ باوجود ਇਹਦੇ باوجود ਵੀ ਅੱਧੀ ਜਗ੍ਹਾ ਕਬਜ਼ਾਉਣ ਨੂੰ ਫਿਰਦਾ ਹੀ ਦਾ ਇਲਾਕੇ ਸੇ ਸੌਦਾ ਕਰਕੇ ਡੇਢ ਦਾ ਬਿਆਨਾ ਕੀਤਾ ਡੇਢ ਲੱਖ ਰੁਪਏ ਨਾਲ ਨੂੰ ਦੇ ਕੇ ਤੇ ਧਮਕੀਆਂ ਲਵਾਉਂਦਾ ਜੀ ਮੈਨੂੰ ਮਾਰਨ ਕੁੱਟਨ ਦੀਆਂ ਧਮਕੀਆਂ ਮੇਰੇ ਪਰਿਵਾਰ ਨੂੰ ਧਮਕੀਆਂ ਲਵਾਉਂਦਾ ਹੈ ਜਾਨ ਮਾਰਨ ਦਾ ਨੁਕਸਾਨ ਕੀਤਾ ਇਹਨੇ ਹੁਣ ਤੁਸੀਂ ਥਾਣੇ ਦੇ ਬਾਹਰ ਖੜੇ ਹੋ ਕਿ ਥਾਣੇ ਵਿੱਚ ਕਾਰਵਾਈ ਹੋ ਰਹੀ ਤੁਹਾਡੀ ਪਿਛਾਡੀ ਸੁਣਵਾਈ ਨਹੀਂ ਹੋ ਰਹੀ ਅੱਜ 6ਵਾਂ 7ਵਾਂ ਕਿਹੜਾ ਹੈ ਜੀ ਸਾਡਾ ਆਨੇ ਮੋਕਮ ਪਰ ਠਾਣਾ ਸਤਵਾ ਗੇੜਾ ਹੈ ਬਾਬਾ ਜੀ ਵੀ ਆਉਂਦੇ ਆ ਗੇੜਾ ਮਾਰ ਕੇ ਚਲੇ ਜਾਂਦੇ ਕਦੀ ਐਸਐਚਓ ਸਾਹਿਬ ਨਹੀਂ ਆ ਕਦੀ ਐਸਐਸਓ ਕਹਿੰਦੇ ਕੱਲ ਆਇਓ ਪਰਸੋਂ ਆਇਓ ਅੱਜ ਆਇਓ ਕਦੀ 11 ਵਜੇ ਦਾ ਟਾਈਮ ਦਿੰਦੇ ਆ ਕਦੀ 2 ਵਜੇ ਦਾ ਟਾਈਮ ਦਿੰਦੇ ਆ ਮੈਂ ਦਿਹਾੜੀਦਾਰ ਬੰਦਾ 7 ਦਿਨ ਹੋਵੇ ਤੇ ਗੇੜੇ ਮਾਰਦੇ ਇੱਥੇ ਇਹ ਸਾਡੀ ਸੁਣਵਾਈ ਨਹੀਂ ਹੁੰਦੀ ਸਾਨੂੰ ਨਿਆਂ ਕੀਤਾ ਜਾਵੇ ਇਸੀ ਦਾ ਤੇ ਪੰਡਤ ਦਾ ਪੰਡਤ ਆ 1.5 ਲੱਖ ਰੁਪਿਆ ਨੂੰ ਮਿਲੇ ਚਾਹੇ ਨਾ ਮੇਰੇ ਸਾਡੇ ਕੋਲ ਲੈਣ ਦਾ ਹੱਕਦਾਰ ਨਹੀਂ ਸਾਨੂੰ ਕੁਛ ਵੀ ਨਹੀਂ ਇਹਨੇ ਦਿੱਤਾ ਤੇ ਤੁਹਾਡੀ ਤੋਰ ਪਰ ਨਹੀਂ ਕਾਦੀ ਚੀਜ਼ ਦੀ ਹੋਈ ਹੈ ਜੀ ਮੇਰੇ ਟੰਕੀ ਦੇ ਪੈਪ ਟੁੱਟਿਆ ਜੀ ਮੇਰੇ ਘਰ ਦੀ ਦੇ ਟੋਪਸ ਗਵਾਚੇ ਆ ਮੋਬਾਈਲ ਟੁੱਟਿਆ ਜੀ ਹੋਰ ਨੁਕਸਾਨ ਕਾਫੀ ਨੁਕਸਾਨ ਕੀਤਾ ਭਾਂਡਿਆਂ ਦਾ ਟੋਕਰਾ ਮਾਰਿਆ ਇਹਨਾਂ ਨੇ ਚੁੱਕ ਕੇ ਜੀ ਕਾਫੀ ਨੁਕਸਾਨ ਕੀਤਾ ਘੱਟ ਤੋਂ ਘੱਟ 22000 ਦਾ 22000 ਦਾ ਨੁਕਸਾਨ ਕੀਤਾ ਇਹਨਾਂ ਨੇ ਮੇਰਾ ਤੁਹਾਡਾ ਨਾਮ ਦਾਸ ਲਖਵਿੰਦਰ ਸਿੰਘ ਜੀ ਦਸ਼ਮੇਸ਼ ਤਰਨਾ ਅਦਾਲਤੋਂ ਆ ਜੀ ਬਾਬਾ ਜੀ ਕਿਰਾਏ ਦਾ ਮਸਲਾ ਕਲਰਾਂ ਦੇ ਵਿੱਚ ਹੋਇਆ ਵਾ ਕੀ ਕਾਰਨ ਕੀ ਹੈ ਜੀ ਹਾਂਜੀ ਸਭ ਤੋਂ ਪਹਿਲਾਂ ਇਹ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਕੀ ਪਤੇ ਇਹ ਮਸਲਾ ਜੀ ਇਸ ਇਸ ਤਰ੍ਹਾਂ ਹੋਇਆ ਵਾ ਵੀ ਇਸ ਪਰਿਵਾਰ ਨੇ ਕੋਈ 7-8 ਸਾਲ ਦੇ ਵਿੱਚ ਮਤਲਬ ਕਿ ਜਗ੍ਹਾ ਦੇ ਵਿੱਚ ਰਹਿ ਰਹੇ ਨੇ 5 ਮਰਲੇ ਜਗਾ ਵਾ ਤੇ ਜਿਸ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਵਾ ਹੁਣ ਕੁਝ ਬੰਦੇ ਉੱਠ ਕੇ ਜੀ ਆਪਣਾ ਉਹ ਜਗ੍ਹਾ ਦੇ ਆਪਣਾ ਨਕਲੀ ਦਸਤਾਵੇਜ਼ ਬਣਾ ਕੇ ਅੱਧੀ ਜਗ੍ਹਾ ਦੇ ਉਤੇ ਜੀ ਵੇਖੋ ਕਬਜ਼ਾ ਕਰਨ ਨੂੰ ਫੇਰੇ ਆ ਤੇ ਉਹ ਜੀ ਆਪਾਂ ਵੇਖੋ ਕਬਜ਼ਾ ਉਹਨਾਂ ਦਾ ਹੋ ਨਹੀਂ ਦੇ ਰਹੇ ਤੇ ਇਸ ਵਾਰ ਕੇ ਵੇਖੋ ਜੀ ਅਸੀਂ ਥਾਣੇ ਮੋਹਮਪੁਰਾ ਦੇ ਵਿੱਚ ਆਏ ਹਾਂ ਪੁਲਿਸ ਤੇ ਅੱਗੇ ਵੇਖੋ ਜੀ ਦਰਖਾਸਤ ਵੀ ਦਿੱਤੀ ਉਹਨਾਂ ਨੂੰ ਆਪਣਾ 7-8 ਵਰੀ ਦਾ ਜੀ ਟਾਈਮ ਪੈ ਚੁੱਕਾ ਵਾ ਇਥੇ ਪਰ ਪੁਲਿਸ ਨੇ ਸਾਡੀ ਕਾਰਵਾਈ ਕੋਈ ਤਰ੍ਹਾਂ ਦੀ ਨਹੀਂ ਕੀਤੀ ਅੱਜ ਵੇਖੋ ਆਪਣਾ ਨੂੰ ਜੀ ਪਾਰਟੀ ਦੇ ਆਇਆ ਵੀ ਆ ਆਪਣਾ ਜਿਹੜਾ ਵਾ ਜੀ ਮੁਖ ਉਰੋਪੀ ਆਪਣਾ ਪੰਡਤ ਸ਼ਿਵਸ਼ੰਕਰ ਆਇਆ ਇਥੇ ਪ੍ਰਸ਼ਾਸਨ ਨੇ ਜਦੋਂ ਉਹਨੂੰ ਸਤਾਈ ਦੇ ਨਾਲ ਉਹਨੂੰ ਪੁਸ਼ਗੀਸ਼ ਕੀਤੀ ਤਾਂ ਪੰਡਤ ਇਥੋਂ ਇਸ ਟਾਈਮ ਜੀ ਫਰਾਰ ਹੋ ਚੁੱਕਾ ਵਾ ਤੇ ਪੁਲਿਸ ਨੂੰ ਅਸੀਂ ਕਹਿ ਰਹੇ ਆ ਜੀ ਸਾਡੀ ਕਾਰਵਾਈ ਕਰੋ ਜੋ ਬਣਦੀ ਇਹਨਾਂ ਦੇ ਉੱਤੇ ਧਾਰਾ ਲੱਗਦੀ ਪਰ ਪੁਲਿਸ ਸਾਡਾ ਕੋਈ ਸਹਾਇਤਾ ਸਹਿਯੋਗ ਨਹੀਂ ਦੇਣ ਦੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ ਕਿਰਪਾ ਕਰਕੇ ਸਾਨੂੰ ਵੇਖੋ ਜੀ ਇਹ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਵਾਸੂ ਜੀ ਅਸੀਂ ਅਪੀਲ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਕਰਨੀ ਆ ਬਿਆਨਾ ਸਭ ਕੁਝ ਹੋਇਆ ਵਾ ਮਾਲਕ ਵੀ ਇਹਦੇ ਨਾਂ ਦੇ ਆ ਫਿਰ ਵੀ ਪੰਡੋਲ ਲਵਾ ਕੇ ਕੋਸ ਸਿੰਘਾਂ ਵੱਲੋਂ ਤੋੜਪੰਡ ਕੀਤੀ ਗਈ ਹੈ ਜੀ ਹਾਂ ਜੀ ਜੀ ਉਹ ਮਸਲਾ ਜੀ ਆਪਣਾਂ ਵੀ ਤੋੜਪਾਂਦਾ ਇਸ ਤਰ੍ਹਾਂ ਹੋਇਆ ਵੀ ਪੰਡਤ ਨੇ ਵੇਖੋ ਜੀ ਜ਼ਬਰਦਸਤੀ ਆ ਆਪਣਾ ਕਬਜ਼ਾ ਕਰਨ ਪਿਆ ਜਗਾਹ ਦੇ ਉੱਤੇ ਕੋਈ ਅਣਪਛਾਤੇ ਵਿਅਕਤੀ 2-4 ਇਹਨੇ ਲੈ ਕੇ ਆਪਣਾ ਤੇ ਧਕੇਸ਼ਾਈ ਪਰਿਵਾਰ ਦੇ ਨਾਲ ਕੀਤੀ ਸੀ ਤੇ ਜਿਹਦਾ ਅਸੀਂ ਸਖਤ ਵਿਰੋਧ ਕੀਤਾ ਤੇ ਕਰਦੇ ਹਾਂ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ ਅਸੀਂ ਜੋ ਉਹਨਾਂ ਨੇ ਕੀਤਾ ਵਾ ਬਾਕੀ ਜੀ ਅਸੀਂ ਇਹਦਾ ਪਰਿਵਾਰ ਦੇ ਨਾਲ ਵਾ ਤੱਕੇਸ਼ਾਈ ਅਸੀਂ ਇਹਨਾਂ ਦੇ ਨਾਲ ਨਹੀਂ ਹੋਣ ਦੇਵਾਂਗੇ ਬਬੇ ਅਜੇ ਹੁਣ ਇਨਸਾਫ ਨਹੀਂ ਮਿਲਦਾ ਅਗਲੀ ਤੁਹਾਡੇ ਵੱਲੋਂ ਕੀ ਕਦਮ ਐਕਸ਼ਨ ਹੋਏਗਾ ਵੇਖੋ ਜੀ ਉਹ ਜੋ ਦਲ ਪੰਥ ਵੱਲੋਂ ਅੱਗੇ ਜੋ ਹੁਕਮ ਹੋਏਗਾ ਸਾਡੇ ਜੇਹੇਦਾਰ ਸਾਹਿਬਾ ਵੱਲੋਂ ਉਹਦੇ ਹਿਸਾਬ ਨਾਲ ਅੱਗੇ ਕਾਰਵਾਈ ਕੀਤੀ ਜਾਏਗੀ ਜੀ ਵਾਲੀ ਗੱਲ ਸਰ ਕਲਰਾਂ ਵਿੱਚ ਚੱਲ ਰਹੀ ਹੈ ਦੋਨੇ ਪਾਰਟੀਆਂ ਵੱਲੋਂ ਅੱਜ ਇਕੱਠੀਆਂ ਵੀ ਹੋਈਆਂ ਹੈ ਥਾਣੇ ਦੇ ਬਾਹਰ ਇੱਕ ਜੱਥੇਬੰਦੀ ਸੀ ਇੱਕ ਦੂਸਰਾ ਪੰਡਤ ਸੀ ਕੀ ਮੈਟਰ ਕੀ ਹੈ ਸਰ ਇਹਦੀ ਹੀ ਰਸੂਰਪੁਰ ਕਲਰ ਦੀ ਜਗ੍ਹਾ ਦੀ ਹੈਗੀ ਆ ਸਾਡੇ ਕੋਲ ਦਰਖਾਸਤ ਇਹ ਚ ਦੋਨੋਂ ਪਾਰਟੀਆਂ ਕਹਿ ਰਹੀਆਂ ਵਾ ਵੀ ਜਗਾ ਸਾਡੀ ਆ ਤੇ ਆਪਣਾ ਕਬਜ਼ਾ ਸ਼ੋਅ ਕਰਦੀਆਂ ਵਾ ਤੇ ਉਹਨਾਂ ਨੇ ਸਾਡੇ ਕੋਲੋਂ ਟਾਈਮ ਲਿਆ ਵਾ ਵੀ ਆਪਣੇ ਰਿਕਾਰਡ ਜਿਹੜਾ ਵਾ ਉਹ ਪੇਸ਼ ਕਰਨਗੇ ਤੇ ਜਿਹੜਾ ਰਿਕਾਰਡ ਹੋਊਗਾ ਉਸ ਹਿਸਾਬ ਨਾਲ ਜਿਹਦੀ ਵੀ ਜੋ ਕਾਰਵਾਈ ਬੰਦੀ ਹੋਗੀ ਉਹ ਅਮਲ ਚ ਲਿਆਂਦੀ ਜਾਊਗੀ